ਕਿਸ ਤਰੀਕੇ ਨਾਲ ਕੁੱਕੜ ਖੇਹ ਪਾ ਰਹੇ ਆਪਸ ਦੇ ਵਿੱਚ। ਅੱਜ ਨਵਜੋਤ ਸਿੰਘ ਸਿੱਧੂ ਪਿੰਡਾਂ 'ਚ ਤੁਰਿਆ ਹੋਇਆ ਕਾਂਗਰਸ ਨੂੰ ਬਚਾਉਣ ਵਾਸਤੇ, ਪੰਜਾਬ ਨੂੰ ਬਚਾਉਣ ਵਾਸਤੇ ਨਹੀਂ। ਕਹਿੰਦਾ ਮੈਂ ਕਾਂਗਰਸੀ, ਮੇਰਾ ਪਿਓ ਕਾਂਗਰਸੀ, ਟੌਹੜੇ ਸਾਹਿਬ ਨੂੰ ਹਰਾਇਆ, ਫਲਾਨਾ ਕੀਤਾ, ਢਿਮਕਾ ਕੀਤਾ। ਅੱਜ ਪਿੰਡਾਂ 'ਚ ਸ਼ਰੇਆਮ ਫੇਰੇ ਕਹਿੰਦਾ ਫਿਰਦਾ। ਤੇ ਮਗਰ ਫਿਰ ਹੇਠ ਦੀ ਹੇਠ ਸਾਡੇ ਆਹੀ ਲੋਕ ਜਿਹੜੇ ਸਾਹਮਣੇ ਖੜੇ ਹੋ, ਇਕੱਠੇ ਹੋ ਕੇ ਜਿਹੜੇ ਉਹਨਾਂ ਨੂੰ ਵੱਡਾ ਵੱਡਾ ਕਰਦੇ। ਕੁਐਸਚਨ ਕਰ ਲਿਆ ਕਿਸੇ ਨੇ, ਬੜੀ ਇਹਨੂੰ ਉਹ ਹੈ, ਮੈਂ ਜੀ ਡਿਸਕਸ ਕਰ ਰਿਹਾ ਸੀ ਕੱਲ, ਤਿੰਨ ਚਾਰ ਦਿਨ ਪਹਿਲਾਂ ਮੈਨੂੰ ਪਤਾ ਲੱਗਿਆ। ਇਹ ਬੜੀ ਹਰਕਤਾਂ, ਮੈਂ ਇਮਾਨਦਾਰ, ਮੈਂ ਇਮਾਨਦਾਰ। ਮੈਂ ਬੜੀ ਵਾਰੀ ਇਹਦੇ ਬਾਰੇ ਦੱਸਿਆ ਵੀ ਕਿੰਨੇ ਬੇਈਮਾਨ ਹੈ। ਪਰ ਉਸ ਤੋਂ ਇਲਾਵਾ ਕਿਤੇ ਗੱਲ ਕਰ ਰਿਹਾ ਸੀ ਬੈਠਾ, ਮੇਰੇ ਤੇ ਕੋਈ ਉਂਗਲ ਨਹੀਂ ਕਰ ਸਕਦਾ ਕਹਿੰਦੇ। ਤਾਂ ਕਿਸੇ ਬੰਦੇ ਨੇ ਤਾਂ ਬਹੁਤ ਕਲੋਜ਼ ਸੀ, ਉਹਨੇ ਉਂਗਲ, ਉਹਨੇ ਕਿਹਾ ਬਲਵਿੰਦਰ ਸੇਖੋਂ ਉਂਗਲ ਕਰਦਾ ਤੇਰੇ ਤੇ। ਕਹਿੰਦਾ ਉਹ ਪਾਗਲ ਹੈ। ਉਹ ਪਾਗਲ ਨੇ ਜਿਹੜੇ ਸਵਾਲ ਕਰਨਗੇ। ਮੈਂ ਕਿਉਂਕਿ ਹੁਣ ਐਮਪੀ ਦੇ ਇਲੈਕਸ਼ਨ ਦੇ ਵਿੱਚ ਫਿਰ ਇਕੱਠੇ ਹੋ ਗਏ, ਆਪ ਵਾਲੇ ਤੇ ਕਾਂਗਰਸੀ ਇਕੱਠੇ ਹੋ ਗਏ, ਤੁਹਾਨੂੰ ਸਭ ਨੂੰ ਪਤਾ ਹੋਣਾ। ਤੇ ਹੋਰ ਦੱਸੋ ਕੀ ਕਰਕੇ ਵਿਖਾਉਣ ਸਾਨੂੰ ਇਹ, ਹੋਰ ਤੁਹਾਨੂੰ ਕਿਸ ਤਰੀਕੇ ਨਾਲ ਜਿਹੜਾ ਯਾਦ ਕਰਾਉਣ ਜਾਂ ਜਗਾਉਣ ਵੀ ਅਸੀਂ ਇਕੱਠੇ ਹਾਂ। ਇਹ ਇਲੈਕਸ਼ਨ ਉਹ ਇਕੱਠੇ ਲੜਨਗੇ ਜਿਨ੍ਹਾਂ ਪਿੱਛੇ ਅਸੀਂ ਇਹਨਾਂ ਨੂੰ ਵੋਟਾਂ ਅੱਡੋ ਅੱਡ ਪਾ ਕੇ ਜਿਹੜਾ ਇਹਨਾਂ ਨੂੰ ਬਾਨਵੇਂ ਸੀਟਾਂ ਦਿੱਤੀਆਂ ਤੇ ਇਹ ਇਕੱਠੇ ਆ। ਤੋ ਦੇਖੋ ਸਹੀ ਸਾਜ਼ਿਸ਼ਾਂ ਤੁਹਾਡੇ ਨਾਲ ਕੀ ਹੋ ਰਹੀਆਂ, ਕਿਹਨੂੰ ਕਿਹਨੂੰ ਅਗਲਾ ਆਮ ਤੌਰ ਤੇ ਕਹਿ ਦਿੰਦੇ ਜੀ, ਹਰੇਕ ਨੂੰ ਕਹਿ ਦਿੰਦੇ ਜੀ ਤਾਂ ਮਾੜੇ। ਤੁਸੀਂ ਸਿੱਧ ਕਰਕੇ ਵਿਖਾਉਂਦੇ ਆ, ਅਸੀਂ ਜੇ ਜਾਗਣਾ ਹੀ ਨਹੀਂ ਹੈਗਾ ਤਾਂ ਤੁਹਾਡੀ ਮਰਜ਼ੀ ਹੈ। ਇਹ ਤਾਂ ਕਹਾਣੀ ਇਹਨਾਂ ਦੀ। ਉਦੋਂ ਪਿੱਛੇ ਆ ਜਾਓ, ਹੁਣੇ ਗੱਲ ਕਰਕੇ ਗਏ ਕਾਮਰੇਡ ਜੀ ਗੁਰਦੇਵ ਸਿੰਘ ਕੌਂਕੇ ਜਥੇਦਾਰ ਦੀ। ਪੰਥ ਪੰਥ ਕਰਕੇ ਅਕਾਲੀਆਂ ਨੇ ਜੋ ਇਸ ਸਟੇਟ ਨਾਲ ਕੀਤਾ, ਉਦੋਂ ਵੱਡਾ ਧਰੋਹ ਕਿਸੇ ਨੇ ਕਰਨਾ ਹੀ ਨਹੀਂ ਹੈ। ਤੇ ਹੁਣ ਫੇਰ ਕਹਿੰਦੇ ਪੰਜਾਬ ਬਚਾਓ ਯਾਤਰਾ ਸ਼ੁਰੂ ਕਰਨੀ। ਹੁਣ ਬਿਆਨ ਆਇਆ ਕਿ ਪੰਜਾਬ ਬਚਾਓ। ਪੰਜਾਬ ਜਿਵੇਂ ਤੁਸੀਂ ਲੁੱਟਿਆ ਹੋਵੇ, ਜਿਹੜੇ ਸਾਹਮਣੇ ਬੈਠੇ ਆ, ਤੁਸੀਂ ਪੰਜਾਬ ਲੁੱਟ ਲਿਆ ਤੇ ਇਹ ਬਚਾਉਣਗੇ ਹੁਣ? ਇਹ ਸਵਾਲ ਸਾਡੇ ਵਿੱਚ ਉੱਠਣੇ ਨਹੀਂ ਚਾਹੀਦੇ। ਉਦੋਂ ਕਾ ਕਾਂਗਰਸ ਵਾਲਿਆਂ ਦੇ ਆ ਜਾਓ, ਕਿਸ ਤਰੀਕੇ ਨਾਲ ਕੁੱਕੜ ਖੇਹ ਪਾ ਰਹੇ ਆਪਸ ਦੇ ਵਿੱਚ। ਅੱਜ ਨਵਜੋਤ ਸਿੰਘ ਸਿੱਧੂ ਪਿੰਡਾਂ 'ਚ ਤੁਰਿਆ ਹੋਇਆ ਕਾਂਗਰਸ ਨੂੰ ਬਚਾਉਣ ਵਾਸਤੇ, ਪੰਜਾਬ ਨੂੰ ਬਚਾਉਣ ਵਾਸਤੇ ਨਹੀਂ। ਕਹਿੰਦਾ ਮੈਂ ਕਾਂਗਰਸੀ, ਮੇਰਾ ਪਿਓ ਕਾਂਗਰਸੀ, ਟੌਹੜੇ ਸਾਹਿਬ ਨੂੰ ਹਰਾਇਆ, ਫਲਾਨਾ ਕੀਤਾ, ਢਿਮਕਾ ਕੀਤਾ। ਅੱਜ ਪਿੰਡਾਂ 'ਚ ਸ਼ਰੇਆਮ ਫੇਰੇ ਕਹਿੰਦਾ ਫਿਰਦਾ। ਤੇ ਮਗਰ ਫਿਰ ਹੇਠ ਦੀ ਹੇਠ ਸਾਡੇ ਆਹੀ ਲੋਕ ਜਿਹੜੇ ਸਾਹਮਣੇ ਖੜੇ ਹੋ, ਇਕੱਠੇ ਹੋ ਕੇ ਜਿਹੜੇ ਉਹਨਾਂ ਨੂੰ ਵੱਡਾ ਵੱਡਾ ਕਰਦੇ। ਕੁਐਸਚਨ ਕਰ ਲਿਆ ਕਿਸੇ ਨੇ, ਬੜੀ ਇਹਨੂੰ ਉਹ ਹੈ, ਮੈਂ ਜੀ ਡਿਸਕਸ ਕਰ ਰਿਹਾ ਸੀ ਕੱਲ, ਤਿੰਨ ਚਾਰ ਦਿਨ ਪਹਿਲਾਂ ਮੈਨੂੰ ਪਤਾ ਲੱਗਿਆ। ਇਹ ਬੜੀ ਹਰਕਤਾਂ, ਮੈਂ ਇਮਾਨਦਾਰ, ਮੈਂ ਇਮਾਨਦਾਰ। ਮੈਂ ਬੜੀ ਵਾਰੀ ਇਹਦੇ ਬਾਰੇ ਦੱਸਿਆ ਵੀ ਕਿੰਨੇ ਬੇਈਮਾਨ ਹੈ। ਪਰ ਉਸ ਤੋਂ ਇਲਾਵਾ ਕਿਤੇ ਗੱਲ ਕਰ ਰਿਹਾ ਸੀ ਬੈਠਾ, ਮੇਰੇ ਤੇ ਕੋਈ ਉਂਗਲ ਨਹੀਂ ਕਰ ਸਕਦਾ ਕਹਿੰਦੇ। ਤਾਂ ਕਿਸੇ ਬੰਦੇ ਨੇ ਤਾਂ ਬਹੁਤ ਕਲੋਜ਼ ਸੀ, ਉਹਨੇ ਉਂਗਲ, ਉਹਨੇ ਕਿਹਾ ਬਲਵਿੰਦਰ ਸੇਖੋਂ ਉਂਗਲ ਕਰਦਾ ਤੇਰੇ ਤੇ। ਕਹਿੰਦਾ ਉਹ ਪਾਗਲ ਹੈ। ਉਹ ਪਾਗਲ ਨੇ ਜਿਹੜੇ ਸਵਾਲ ਕਰਨਗੇ। ਮੈਂ ਉਂਗਲ ਕਰਕੇ ਕਹਿੰਦਾ ਮੇਰੇ ਸਾਹਮਣੇ ਖੜੇ ਤੁਸੀਂ ਕੋਈ ਲੈ ਆਓ, ਮਜੀਠੀਆ ਲੈ ਆਓ, ਇਹਦੀ ਫਾਈਲ ਲਿਆ ਕੇ ਮੈਂ ਸਾਹਮਣੇ ਬਿਠਾ ਦੇ ਮੇਰੇ, ਠੀਕ ਹੈ। ਨਵਜੋਤ ਸਿੰਘ ਸਿੱਧੂ ਆ ਕੇ ਸਾਹਮਣੇ ਗੱਲ ਕਰ ਲਏ, ਜਿਹੜਾ ਮਰਜ਼ੀ ਤੁਹਾਡਾ ਭਗਵੰਤ ਮਾਨ ਕਰ ਰਹੇ। ਪੱਲੇ ਕੀ ਚੋਰਾਂ ਦੇ ਸਾਰੇ ਝੂਠੇ ਮਕਾਰ ਤੇ ਗੱਲਾਂ ਕਰਦੇ ਆ ਇਹ ਤੁਹਾਡੇ ਲੋਕਾਂ 'ਚ ਇਕੱਠੇ ਕਰਕੇ ਪੰਚਾਇਤਾਂ 'ਚ ਵੜਨ ਦੀਆਂ। ਹੁਣ ਇਹਨਾਂ ਨੂੰ ਵੜਨ ਨਹੀਂ ਦੇਣਾ ਅਗਲੀ ਵਾਰੀ। ਔਰ ਪਿੰਡਾਂ ਦੇ ਵਿੱਚ ਆਪਣੇ ਚ ਦੱਲੇ ਲਫ਼ਜ਼ ਮੈਨੂੰ ਕਹਿਣਾ ਪਊਗਾ, ਦੱਲੇ ਜਿਹੜੇ ਹੈਗੇ ਨਾ, ਜਿਹੜੇ ਤੁਹਾਨੂੰ ਹੱਕ ਕੇ ਲੈ ਕੇ ਜਾਂਦੇ, ਇਹਨਾਂ ਦੇ ਸਾਹਮਣੇ ਚਲੋ ਅਕਾਲੀਆਂ ਦੀ, ਅੱਜ ਕਾਂਗਰਸੀਆਂ ਦੀ, ਅੱਜ ਆਪਣਿਆਂ ਦੀ, ਉਹ ਦੱਲਿਆਂ ਨੂੰ ਜੁੱਤੀਆਂ ਮਾਰਨੀਆਂ ਪੈਣਗੀਆਂ ਤੁਹਾਨੂੰ ਆਪ। ਕੁਝ ਵਿੱਚ ਵੀ ਬੈਠੇ ਹੋਣਗੇ ਹਮਦਰਦੀ, ਗੁੱਸਾ ਨਾ ਕਰਨਾ, ਮੈਂ ਮਾਫੀ ਮੰਗਦਾ ਆਪਣੀ ਗੱਲ, ਪਰ ਇਹ ਤੋਂ ਘੱਟ ਗੁਜ਼ਾਰਾ ਨਹੀਂ ਹੋਣਾ ਤੁਹਾਡਾ। ਇਹ ਪਿੰਡਾਂ 'ਚ ਬੈਠੇ ਦੱਲੇ ਉਹ, ਠੀਕ ਹੈ, ਉਹਨਾਂ ਨੂੰ ਪਛਾਣੋ, ਫਿਰ ਪਿੰਡ ਬਚੂਗਾ, ਪਿੰਡ ਬਚੂਗਾ ਤਾਂ ਪੰਜਾਬ ਬਚੂਗਾ। ਤੇਰਾਂ ਹਜ਼ਾਰ ਪਿੰਡਾਂ ਦਾ ਨਾਂ ਪੰਜਾਬ ਹੈ, ਹੋਰ ਪੰਜਾਬ ਕਿਤੇ ਵੱਖਰਾ ਨਹੀਂ ਬਸਦਾ।
ਇਸ ਕਰਕੇ ਪਿੰਡ ਬਚਾਉਣਾ ਪਊਗਾ। ਜ਼ਮੀਨਾਂ ਦੇ ਬਾਰੇ ਦੱਸ ਕੇ ਗਏ, ਤੁਹਾਡੀਆਂ ਖੋਹ ਲੈਣੀਆਂ। ਮੈਂ ਹਰ ਵਾਰੀ ਬੋਲਦਾ ਹੁੰਦਾ, ਮੈਂ ਨਹੀਂ ਚਾਹੁੰਦਾ ਸੀ ਕਿ ਅੱਜ ਮੈਂ ਬਹੁਤ ਲੰਬੀ ਗੱਲ ਕਰਾਂ ਤੁਹਾਡੇ ਨਾਲ। ਹੈਗਾ ਅੱਜ ਅੱਜ ਵੀ ਤੁਹਾਨੂੰ ਕਹਿੰਦੇ ਆ ਵੀ ਅਕਾਲੀ ਬਚਾਉਣਗੇ, ਅੱਜ ਵੀ ਤੁਹਾਨੂੰ ਕਹਿੰਦੇ ਕਾਂਗਰਸ ਵਾਲੇ ਬਚਾਉਣਗੇ, ਅੱਜ ਵੀ ਤੁਹਾਨੂੰ ਕਹਿੰਦੇ ਆਪ ਵਾਲੇ ਬਚਾਉਣਗੇ। ਜੁੱਤੀ ਲਾਹ ਲਓ ਇਹਨਾਂ ਸਾਰਿਆਂ ਨੂੰ। ਪਹਿਲਾਂ ਤਾਂ ਫਾਰਮੂਲਾ ਦੇ ਕੇ ਚੱਲਿਆ ਤੁਹਾਨੂੰ, ਇਕੱਲੀ ਇਹ ਨਹੀਂ ਵੀ ਤੁਹਾਨੂੰ ਤਰੀਕ ਦੱਸ ਰਹੇ ਆ ਵੀ ਹਾਂ ਪ੍ਰੋਬਲਮ ਕੀ ਹੈ, ਪ੍ਰੋਬਲਮ ਦਾ ਹੱਲ ਵੀ ਹੈ। ਅਗਲਾ ਹੱਲ ਹੈਗਾ ਪਿੰਡ ਬਚਾਉਣ ਦਾ, ਆਪਦਾ ਸਰਪੰਚ ਆਪ ਚੁਣ ਲਓ। ਕਿਉਂ ਇਲੈਕਸ਼ਨ ਲੜਦੇ ਹੋ ਤੁਸੀਂ? ਤੁਸੀਂ ਪੰਜ ਸੌ, ਹਜ਼ਾਰ, ਦੋ ਹਜ਼ਾਰ, ਪੰਜ ਹਜ਼ਾਰ ਪਿੰਡ ਦੇ ਜਿਹੜਾ ਇੱਕ ਆਬਾਦੀ ਚੋਂ ਇੱਕ ਬੰਦਾ ਨਹੀਂ ਚੁਣ ਸਕਦੇ ਆਪਦੇ ਚਲਾਉਣ ਵਾਸਤੇ, ਜਾਂ ਦਸ ਬੰਦੇ ਨਹੀਂ ਚਲਾਉਣ ਚੁਣ ਸਕਦੇ, ਤੇ ਫਿਰ ਤੁਹਾਡੇ ਨਾਲ ਐਵੇਂ ਹੋਣੀ ਹੈ। ਜੇ ਤੁਸੀਂ ਇੰਨੇ ਜੋਗੇ ਹੀ ਨਹੀਂ ਹੈਗੇ, ਤੁਹਾਨੂੰ ਵੰਡ ਲਿਆ ਤੁਸੀਂ, ਆਹ ਫਲਾਨੇ ਭਾਈਚਾਰਾ ਹੋ ਗਿਆ, ਸਿੱਖ ਹੋ ਗਿਆ, ਹਿੰਦੂ ਹੋ ਗਿਆ, ਫਲਾਨੇ ਹੋ ਗਏ, ਤੇ ਫਿਰ ਤੁਹਾਡੇ ਨਾਲ ਇਹੀ ਹੋਣੀ। ਗੁਰਦੁਆਰੇ ਤੁਹਾਡੇ ਅੱਡ, ਸ਼ਮਸ਼ਾਨ ਘਾਟ ਤੁਹਾਡੇ ਅੱਡ। ਹੁਣ ਇਹ ਤੋਂ ਵੱਧ ਤੁਸੀਂ ਹੋਰ ਥੱਲੇ ਕਿੱਥੋਂ ਜਾਓਗੇ? ਔਲਾਦ ਤੁਹਾਡੀ ਖਤਮ, ਅਗਲੀ ਔਲਾਦ ਪੈਦਾ ਕਰਨ ਦੀ ਤੁਹਾਡੀ ਸਮਰੱਥਾ ਨਹੀਂ। ਅਜੇ ਇਸ ਤੋਂ ਹੋਰ ਕੋਈ ਭੈੜੇ ਟਾਈਮ ਦੀ ਆਪਾਂ ਉਮੀਦ ਕਰ ਰਹੇ ਹਾਂ? ਸੋ ਗੱਲਾਂ ਜਦੋਂ ਇਹ ਕਰਨੀਆਂ ਲੱਗਦੀਆਂ ਹੁੰਦੀਆਂ ਵੀ ਜ਼ਰੂਰ ਮੇਰਾ ਠੀਕ ਨਹੀਂ ਸੀ ਤਬੀਅਤ, ਪਰ ਮੈਂ ਵੇਖਿਆ ਕਿ ਕੁਝ ਲੋਕ ਖੜੇ ਆ ਔਰ ਗੁਨਾਹਗਾਰ ਜ਼ਿਆਦਾ ਖੜੇ, ਬੱਚੇ ਤਾਂ ਥੋੜੇ ਆ, ਜ਼ਿਆਦਾ ਗੁਨਾਹਗਾਰ ਹੀ ਬੈਠੇ ਆ। ਪੰਜਾਹ ਸਾਲ ਤੋਂ ਉੱਪਰਲੇ ਸਾਰੇ ਗੁਨਾਹਗਾਰ ਹੈ। ਪੰਜਾਬ ਬਰਬਾਦ ਸਾਡੇ ਸਾਹਮਣੇ ਹੋਇਆ, ਸਾਡੇ ਮਾਂ-ਬਾਪ ਨੇ ਸਾਨੂੰ ਪੰਜਾਬ ਇਹੋ ਜਿਹਾ ਨਹੀਂ ਦਿੱਤਾ ਸੀ। ਤੋ ਇਸ ਕਰਕੇ ਆਪਣੀ ਗੁਨਾਹਗਾਰੀ ਕਬੂਲੀਏ, ਜਾਗੀਏ। ਕੋਈ ਵੱਡਾ ਫਾਰਮੂਲਾ ਨਹੀਂ ਹੈ, ਕੋਈ ਬਹੁਤ ਵੱਡੀ ਵਿੱਦਿਆ ਨਹੀਂ ਲੈ ਕੇ ਆਉਣੀ ਜਿਹਦੇ ਨਾਲ ਤੁਸੀਂ ਬਚਾਓਗੇ ਆਪਦੇ ਆਪ ਨੂੰ, ਆਪਦਾ ਪਿੰਡ ਬਚਾਉਣਾ। ਗੁਰੂ ਗ੍ਰੰਥ ਸਾਹਿਬ, ਇਸ ਤੋਂ ਪਵਿੱਤਰ ਗ੍ਰੰਥ ਦੁਨੀਆ ਤੇ ਕੋਈ ਨਹੀਂ ਹੋਇਆ। ਅਸੀਂ ਕਲੇਮ ਕਰੀਏ ਕਿ ਅਸੀਂ ਇਹਦੇ ਚੇਲੇ ਹਾਂ ਜਾਂ ਅਸੀਂ ਇਹਨੂੰ ਮੰਨਦੇ ਹਾਂ, ਤੇ ਹਾਂ ਸਾਡਾ ਹਾਲ ਹੋਵੇ। ਅਸੀਂ ਇਹ ਤੋਂ ਬੇਮੁਖ ਹੋਏ ਹੋਏ ਹਾਂ, ਅਸੀਂ ਪਿੱਠ ਕੀਤੀ ਹੋਈ ਹੈ, ਤਾਂ ਕਰਕੇ ਸਾਡੇ ਨਾਲ ਇਹ ਹਾਲ ਹੋਇਆ। ਧਰਮਾਂ ਨੂੰ ਅਸੀਂ ਅੱਡੋ ਅੱਡ, ਜਾਤਾਂ ਨੂੰ ਅਸੀਂ ਅੱਡੋ ਅੱਡ, ਤੇ ਉਪਦੇਸ਼ ਸਾਡਾ ਹੈਗਾ ਮਾਨਸ ਕੀ ਜਾਤ ਇੱਕ ਪਹਿਚਾਨ। ਤੇ ਫਿਰ ਤੁਹਾਡੇ ਨਾਲ ਇਹ ਨਹੀਂ ਹੋਣਾ ਚਾਹੀਦਾ, ਤੁਹਾਡੇ ਨਾਲ ਇਹ ਹੋਣਾ ਹੀ ਚਾਹੀਦਾ ਸੀ। ਤੁਸੀਂ ਬੇਮੁਖ ਹੋਏ ਆਪਣੇ ਗੁਰੂ ਤੋਂ। ਇੱਥੇ ਜਿਨ੍ਹਾਂ ਨੇ ਸਰਟੀਫਿਕੇਟ ਲਏ ਹੈ, ਠੀਕ ਹੈ, ਪਰ ਕੁਝ ਚੀਜ਼ਾਂ ਵਰਦੀ ਪਾ ਕੇ ਜਿਹੜੇ ਹੈਗੇ ਆ, ਉਹਨਾਂ ਤੋਂ ਬਚਣ ਦੀ ਲੋੜ ਹੈ। ਉਹ ਜਿਹੜੇ ਠੇਕੇਦਾਰ ਆ, ਉਹ ਧਰਮ ਨਹੀਂ ਦੱਸਦੇ। ਧਰਮ ਤਾਂ ਫਿਰ ਸਾਡੇ ਵਰਗੇ ਜਿਹੜੇ ਬੰਦੇ ਜਿਹੜੇ ਐਸ ਖੜੇ, ਜਿਹੜੀ ਮੈਂ ਗੱਲ ਕਰ ਰਿਹਾ, ਇਹ ਸਭ ਇੱਕ ਲਫ਼ਜ਼ ਵੀ ਕਿਤੇ ਗਲਤ ਹੈ ਤਾਂ ਦੱਸ ਦਿਓ। ਧਰਮ ਵੇਸ਼ਭੂਸ਼ਾ ਨਾਲ ਜਾਂ ਕੱਪੜਿਆਂ ਨਾਲ ਨਹੀਂ ਹੁੰਦਾ, ਹਿਰਦੇ ਨਾਲ ਹੁੰਦਾ, ਬਰਤਨ ਨਾਲ ਹੁੰਦਾ। ਸਭ ਨੂੰ ਜਿਹੜਾ ਹੈਗਾ ਆਪਣਾ ਧਰਮ ਜਿਹੜਾ ਵੀ ਜਿੱਥੇ ਵੀ ਪੈਦਾ ਹੋਇਆ ਉਹ ਪਿਆਰਾ, ਉਹ ਚੰਗਾ, ਸਿੱਖਿਆ ਚੰਗੀ ਦਿੰਦਾ। ਕੋਈ ਵੀ ਧਰਮ ਮਾੜੀ ਸਿੱਖਿਆ ਨਹੀਂ ਦਿੰਦਾ। ਇਸ ਨੂੰ ਜੇ ਪਾਸੇ ਵੀ ਛੱਡ ਦਈਏ ਤਾਂ ਤੇ ਫਿਰ ਇਹ ਤਾਂ ਜਿਹੜਾ ਮੁਲਕ ਜਾਂ ਇਹ ਦੁਨੀਆ ਇਹੋ ਜਿਹੀ ਕਿਉਂ ਹੈ? ਕਿਉਂਕਿ ਇਨਸਾਨ ਜਿਹੜਾ ਹੈਗਾ ਉਹ ਖੁਦਗਰਜ ਹੋ ਗਿਆ। ਇਨਸਾਨ ਦੀ ਹਾਲਤ ਇੰਨੀ ਮਾੜੀ ਹੋ ਗਈ ਕਿ ਉਹ ਨਿੱਜ ਤੋਂ ਪਾਸੇ ਨਹੀਂ ਉੱਠ ਕੇ ਰਾਜੀ। ਆਪਣਾ ਆਪ ਬਚਾ ਲਈਏ, ਆਪਣਾ ਆਪ ਬਚਾਉਂਦਿਆਂ ਬਚਾਉਂਦਿਆਂ ਨੇ ਅਸੀਂ ਕੁਝ ਵੀ ਨਹੀਂ ਛੱਡਿਆ, ਖਤਮ ਹੀ ਕਰ ਲਿਆ। ਤੁਸੀਂ ਚੁਰਾਹੇ 'ਚ ਖੜ੍ਹ ਜਾਓ, ਜਿੱਥੇ ਕਿਤੇ ਚੌਂਕ ਕਿਤੇ ਰਸ਼ ਜ਼ਿਆਦਾ ਹੋਵੇ ਤਾਂ ਗੱਡੀਆਂ ਇੱਕ ਦੂਜੇ ਫਸ ਜਾਂਦੀਆਂ, ਹਰੇਕ ਨੇ ਕਾਹਲੀ ਹੁੰਦੀ ਮੈਂ ਪਹਿਲਾਂ ਨਿਕਲਣਾ, ਤੇ ਸਾਰੇ ਲੇਟ ਹੋ ਜਾਂਦੇ, ਸਾਰੇ ਫਸੇ ਹੁੰਦੇ ਆ। ਇਹਨਾਂ ਨੂੰ ਅਕਲ ਨਹੀਂ ਵੀ ਜੇ ਆਰਾਮ ਨਾਲ ਖੜ੍ਹ ਕੇ ਤੁਰ ਪਈਏ ਤਾਂ ਇੱਥੇ ਜਾਮ ਲੱਗਣਾ ਹੀ ਨਹੀਂ। ਆਹ ਲੋਕ ਆ ਅਸੀਂ ਨਿੱਕੀ ਨਿੱਕੀਆਂ ਗੱਲਾਂ ਤੋਂ, ਵਰਤਾਰਿਆਂ ਤੋਂ ਸਾਡਾ ਕਰੈਕਟਰ ਜਿਹੜਾ ਹੈਗਾ, ਸਾਡਾ ਕਿਰਦਾਰ ਦਿਖਾਈ ਦਿੰਦਾ। ਸਭ ਨੂੰ ਕਾਹਲੀ ਹੈ, ਸਭ ਨੇ ਪਹਿਲਾਂ ਪਹੁੰਚਣਾ, ਸਾਰੇ ਲੇਟ ਹੈ, ਇਸੇ ਕਰਕੇ ਕਿ ਮੈਂ ਪਹਿਲਾਂ ਜਾ ਵੜਾਂ। ਆਹੀ ਗੱਲ ਸਾਡੀ ਹਰ ਇੱਕ ਥਾਂ ਤੇ ਲਾਗੂ ਹੁੰਦੀ ਹੈ।